ਕਿਉਂਕਿ ਸਾਧ ਸੰਗਤ ਜੀ, ਜਿਹੜਾ ਅੰਮ੍ਰਿਤ ਪਦਾਰਥ ਹੈ ਨਾ, ਧਿਆਨ ਦਿਓ, ਅੰਮ੍ਰਿਤ ਪਦਾਰਥ ਦਾ ਨਿਵਾਸ ਹੋਰ ਕਿਤੇ ਨਹੀਂ, ਸਾਡੇ ਸਰੀਰ ਵਿੱਚ ਹੈ। ਇੱਥੇ ਫਿਰ ਕਈ ਸੱਜਣ ਕਹਿਣਗੇ ਵੀ ਜੇ ਸਰੀਰ ਦੇ ਵਿੱਚ ਅੰਮ੍ਰਿਤ ਹੈ ਤੇ ਅਸੀਂ ਆਪੇ ਕੱਢ ਲਾਂਗੇ, ਸਾਨੂੰ ਆ ਬਾਹਰੋਂ ਅੰਮ੍ਰਿਤ ਛਕਣ ਦੀ ਕੀ ਲੋੜ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹਦੀ ਉਦਾਹਰਨ ਦਿੱਤੀ, ਜਿਨ੍ਹਾਂ ਨੇ ਇਹ ਤਰਕ ਕੀਤਾ ਨਾ ਵੀ ਜੇ ਅੰਮ੍ਰਿਤ ਮੇਰੇ ਵਿੱਚ ਹੈ ਤੇ ਸਾਨੂੰ ਬਾਹਰੋਂ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਸਤਿਗੁਰੂ ਨੇ ਜਵਾਬ ਦਿੱਤਾ ਬਾਣੀ ਵਿੱਚ, ਕਹਿਣ ਲੱਗੇ ਸੰਸਾਰ ਦੇ ਲੋਕੋ ਧਿਆਨ ਨਾਲ ਵੇਖੋ, ਜਦੋਂ ਫਸਲ ਸੁੱਕਣ ਲੱਗੇ ਤੇ ਅਸੀਂ ਕਹਿੰਦੇ ਆ ਵੀ ਮੀਂਹ ਪਵੇ ਤੇ ਫਸਲ ਬਚ ਜਾਏਗੀ, ਮੀਂਹ ਪਵੇ ਫਸਲ ਬਚੇਗੀ। ਤੇ ਗੁਰੂ ਰਾਮਦਾਸ ਜੀ ਕਹਿੰਦੇ ਵੀ ਪਾਣੀ ਉੱਤੋਂ ਮੰਗਨੇ ਆ ਕਿ ਜ਼ਮੀਨ ਦੇ ਵਿੱਚ ਪਾਣੀ ਹੈ ਨਹੀਂ, ਜ਼ਮੀਨ ਦੇ ਥੱਲੇ ਪਾਣੀ ਹੈ, ਪਰ ਤਰਤੀਬ ਦੁਆਰਾ ਜਿੰਨਾ ਚਿਰ ਪਾਣੀ ਸਿਰ ਤੇ ਖਲੋ ਕੇ ਬੱਦਲ ਬਣ ਕੇ ਜ਼ਮੀਨ ਦੇ ਉੱਤੋਂ ਨਹੀਂ ਪੈਂਦਾ, ਓਨਾ ਚਿਰ ਫਸਲ ਸਿਰੇ ਤੇ ਨਹੀਂ ਚੜ੍ਹਦੀ। ਖਿਆਲ ਰੱਖਣਾ, ਜ਼ਮੀਨ ਦੇ ਵਿੱਚ ਪਾਣੀ ਹੈ, ਸਿਸਟਮ ਚਾਹੀਦਾ, ਤਰੀਕਾ ਚਾਹੀਦਾ। ਨੀਚੇ ਵਾਲਾ ਪਾਣੀ ਜਿਹੜਾ ਜ਼ਮੀਨ ਦੀ ਤਹਿ ਵਿੱਚ ਹੈ, ਉਹ ਫਸਲ ਨੂੰ ਕੰਮ ਨਹੀਂ ਦੇਵੇਗਾ। ਫਸਲ ਲਈ ਜੇ ਪਾਣੀ ਦਾ ਕੰਮ ਲੈਣਾ ਤੇ ਜਾਂ ਤੇ ਬੋਰ ਸਿਸਟਮ ਸਾਨੂੰ ਪਾਣੀ ਕੱਢ ਕੇ ਉੱਤੋਂ ਪਾਣਾ ਪਏਗਾ, ਜਾਂ ਮੀਂਹ ਪਵੇ ਤਾਂ ਫਸਲ ਹੋਵੇਗੀ। ਅੰਮ੍ਰਿਤ ਤੇ ਸਾਡੇ ਵਿੱਚ ਹੀ ਹੈ, ਪਰ ਜਿੰਨਾ ਚਿਰ ਗੁਰੂ ਕੀ ਮਰਿਆਦਾ ਸਿਸਟਮ ਧਾਰਨ ਨਹੀਂ ਕਰਦੇ, ਉਸ ਤਰੀਕੇ ਤੋਂ ਬਿਨਾਂ, ਜਿਵੇਂ ਜ਼ਮੀਨ ਦੇ ਵਿੱਚ ਪਾਣੀ ਭਾਵੇਂ ਕਿੰਨਾ ਹੋਵੇ, ਪਰ ਜਿੰਨਾ ਚਿਰ ਆਪਾਂ ਬੋਰ ਨਹੀਂ ਕਰਦੇ, ਟਿਊਬਵੈੱਲ ਨਹੀਂ ਲਾਉਂਦੇ ਜਾਂ ਨਲਕਾ ਨਹੀਂ ਲਾਉਂਦੇ, ਓਨਾ ਚਿਰ ਥੱਲੇ ਵਾਲਾ ਪਾਣੀ ਨਿਕਲ ਕੇ ਜ਼ਮੀਨ ਦੀ ਉੱਪਰਲੀ ਫਸਲ ਨੂੰ ਨਹੀਂ ਸਿੰਚਦਾ, ਓਨਾ ਚਿਰ ਫਸਲ ਨਹੀਂ ਹੁੰਦੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੰਮ੍ਰਿਤ ਤੇ ਬੰਦੇ ਦੇ ਸਰੀਰ ਦੇ ਵਿੱਚ ਹੈ, ਪਰ ਜਿੰਨਾ ਚਿਰ ਗੁਰੂ ਦਾ ਸਿਸਟਮ ਮਰਿਆਦਾ ਅਸੀਂ ਜ਼ਿੰਦਗੀ ਵਿੱਚ ਧਾਰਨ ਨਹੀਂ ਕਰਦੇ, ਓਨਾ ਚਿਰ ਉਹ ਅੰਦਰਲਾ ਅੰਮ੍ਰਿਤ ਬਾਹਰ ਨਿਕਲ ਕੇ ਸਾਡੇ ਸੀਸ ਵਿੱਚ ਨਹੀਂ ਪੈਂਦਾ ਤੇ ਜ਼ਿੰਦਗੀ ਦੀ ਤ੍ਰਿਪਤੀ ਨਹੀਂ ਹੋਵੇਗੀ। ਇਸ ਕਰਕੇ ਅੰਮ੍ਰਿਤ ਨੂੰ ਪ੍ਰਾਪਤ ਕਰਨਾ ਸਭ ਤੋਂ ਪਹਿਲਾਂ ਆਪਣੇ ਸਰੀਰ ਨੂੰ ਸੋਧਣਾ ਹੈ, ਸਭ ਤੋਂ ਪਹਿਲਾਂ ਆਪਣੇ ਸਰੀਰ ਨੂੰ ਠੀਕ ਕਰਨਾ ਹੈ। ਸਰੀਰ ਨੂੰ ਠੀਕ ਕੀ ਕਰਨਾ ਹੈ? ਮਨੁੱਖ ਨੇ ਆਪਣੀ ਅੱਖ ਨੂੰ ਠੀਕ ਕਰਨਾ ਹੈ, ਆਪਣੀ ਦ੍ਰਿਸ਼ਟੀ ਨੂੰ ਠੀਕ ਕਰਨਾ ਹੈ। ਇਸ ਤੋਂ ਅੱਗੇ ਉਹਨੇ ਆਪਣੀ ਸਰੋਤ ਨੂੰ ਠੀਕ ਕਰਨਾ ਹੈ, ਸੁਣਨਾ ਕੀ ਹੈ। ਇਸ ਤੋਂ ਅੱਗੇ ਆਪਣੇ ਉਹਨੇ ਸ਼ਬਦਾਂ ਨੂੰ ਠੀਕ ਕਰਨਾ ਹੈ ਕਿ ਬੋਲਣਾ ਕਿਵੇਂ ਹੈ। ਇਸ ਤੋਂ ਅੱਗੇ ਉਹਨੇ ਆਪਣੇ ਹੱਥਾਂ ਦੇ ਕਰਮ ਸ਼ੁਭ ਕਰਨੇ ਨੇ। ਤੇ ਸਾਰਾ ਹੀ ਜੀਵਨ ਜਿਸ ਦਿਨ ਪੂਰਨ ਮਰਿਆਦਾ ਵਿੱਚ ਆ ਜਾਏਗਾ, ਮਨੁੱਖ ਉਸ ਅੰਮ੍ਰਿਤ ਦੇ ਕੁੰਟ ਦੇ ਦਰਵਾਜ਼ੇ ਦੀ ਕੁੰਡੀ ਨੂੰ ਹੱਥ ਪਾ ਲਏਗਾ। ਜਦੋਂ ਖੁੱਲੇਗੀ ਉਹਦੇ ਵਿੱਚੋਂ ਪੂਰਾ ਗੁਰੂ ਕੱਢ ਕੇ ਦੇਗਾ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ, ਯੋਗੀਓ, ਤੁਸੀਂ ਤੇ ਮਿੱਟੀ ਦੀ ਭੱਠੀ ਬਣਾ ਕੇ ਤੇ ਝੂਠਾ ਸ਼ਰਾਬ ਪੀ ਕੇ ਸਾਰੀ ਰਾਤ ਕਹਿੰਦੇ ਹੋ ਸਮਾਧੀਆਂ ਲੱਗ ਗਈਆਂ। ਸਮਾਧੀਆਂ ਨਹੀਂ, ਤੁਸੀਂ ਤੇ ਵੈਸੇ ਹੀ ਆਪਣਾ ਸਮਾਂ ਗਵਾਈ ਜਾਂਦੇ ਹੋ। ਸਮਾਧੀ ਲਾਉਣੀ ਜੇ ਤੇ ਆਓ ਮੈਂ ਤੁਹਾਨੂੰ ਦੱਸਾਂ ਕਿਵੇਂ ਜੁੜੀਦਾ ਹੈ।